ਹਾਂਜੀ, ਸਤਿ ਸ੍ਰੀ ਅਕਾਲ, ਸਵਾਗਤ ਹੈ ਪਿੰਡ ਉੱਭਾ, ਜ਼ਿਲ੍ਹਾ ਮਾਨਸਾ। ਬਾਈਆਂ ਦੇ ਘਰੇ ਖੜੇ ਆਗੇ, ਗੱਲਬਾਤ ਕਰਾਵਾਂਗੇ। ਤੋਕੜ ਗੱਭਣ ਨਾਗਾ ਸੱਜਣੋ, ਸੱਤ ਲੀਟਰ ਦੁੱਧ ਆ, ਦੋਨੇ ਟਾਈਮ ਮਿਲਦੀ ਆ। ਆ ਆ ਗਿਆ ਮੇਲ ਕਾਫ, ਮਗਰ ਆ ਕੱਟਾ। ਕੱਟਾ ਵੀ ਸੋਹਣਾ ਗਾ, ਪਲਿਆਗਾ। ਦੋ ਮਹੀਨਿਆਂ ਤੋਂ ਉੱਪਰ ਬਾਈ ਗੱਭਣ ਦੱਸਦੇ ਆ, ਚੈੱਕ ਪਾਸ ਇਹਨਾਂ ਨੇ ਕਰਾਤੀ, ਅਗਲਾ ਆਪਦੀ ਤਸੱਲੀ ਵੀ ਕਰਾ ਸਕਦਾ। ਆਜੋ, ਤੁਹਾਡੀ ਆਪਾਂ ਮਾਲਕਾਂ ਨਾਲ ਗੱਲ ਕਰਾਉਣੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ ਬਾਈ?
ਵਧੀਆ ਜੀ, ਵਧੀਆ ਜੀ।
ਬਾਈ, ਜੇ ਹੁਣ ਆਪਾਂ ਸਿੱਧੀ ਨਗ ਦੀ ਗੱਲ ਕਰੀਏ, ਕਿੰਨਾ ਟਾਈਮ ਦੀ ਗੱਭਣ ਆ ਬਾਈ?
ਦੋ ਮਹੀਨੇ ਪੰਜ ਚਾਰ ਦਿਨਾਂ ਦੀ ਗੱਭਣ ਆ ਬਾਈ, ਚੈੱਕ ਪਾਸ ਆ।
ਠੀਕ ਹੈ, ਪੰਜ ਚਾਰ ਦਿਨ ਟੱਪ ਗਏ।
ਹਾਂਜੀ।
ਠੀਕ ਹੈ, ਜੇ ਹੁਣ ਆਪਾਂ ਦੁੱਧ ਦੀ ਗੱਲ ਕਰੀਏ, ਇਸ ਟਾਈਮ ਦੁੱਧ ਕਿੰਨਾ ਤਿਆਰ ਹੈ?
ਸੱਤ ਲੀਟਰ ਦੁੱਧ ਆ ਬਾਈ।
ਸੱਤ ਲੀਟਰ ਦੁੱਧ ਹੈ, ਥਣਾ ਥੁਣਾ ਦੀ ਸਾਫ਼ ਹੈ?
ਓਕੇ ਆ ਬਾਈ, ਅਗਲਾ ਦੋ ਡੰਗ ਚੋ ਕੇ ਲੈ ਕੇ ਜਾਵੇ।
ਠੀਕ ਹੈ, ਤੇ ਆ ਆ ਗਿਆ ਕੱਟਾ ਹਨਾ ਮਗਰ।
ਬਾਈ।
ਜੇ ਹੁਣ ਆਪਾਂ ਟੀਕੇ ਦੀ ਗੱਲ ਕਰੀਏ, ਟੀਕੇ ਦਾ ਪਤਾ ਕਿਹੜਾ ਭਰਾਇਆ ਬਾਈ?
ਠੀਕ ਆ ਬਾਈ, ਸਾਹਨ ਤੇ ਲਵਾਈ ਸੀ ਯਾਰ।
ਠੀਕ ਹੈ, ਡਾਇਰੈਕਟ ਕ੍ਰਾਸਿੰਗ ਦੀ ਹੈ।
ਹਾਂਜੀ।
ਠੀਕ ਹੈ, ਲਓ ਵੀ ਸੱਜਣੋ, ਪਲੀ ਹੋਈ ਹੈਗੀ ਤੇ ਸਿੰਗਲ ਹੱਡੀ ਜਾ ਗਈ, ਪਿੱਠ ਪੁੜਾ ਤੇ ਲੈਗ ਸਕੋਰ ਬਹੁਤ ਚੰਗਾ ਕਰਮ ਵਾਲੀ ਨੂੰ, ਚਾਰੇ ਥਣ ਕੱਲਾ ਕੱਲਾ ਹੈ ਤੇ ਠੂਲੀ ਵਾਲੀ ਆ ਗਈ ਸੱਜਣੋ। ਇੱਕ ਸਿੰਗ ਦੀ ਕੰਨੀ ਥੋੜੀ ਜਿਹੀ ਭੁਰੀ ਹੈ, ਬ- ਦੋਨੇ ਸਿੰਗ ਨੇੜਿਓਂ ਕੁੰਡੀਆਂ ਮੋੜ ਗਈਆਂ ਤੇ ਗਰੋਥ ਵਾਲੀ ਆ ਗਈ। ਬਾਕੀ ਆਪਾਂ ਗੱਲਬਾਤ ਬਾਈ ਨਾਲ ਕਰਦੇ ਰਹਾਂਗੇ। ਤੇ ਪੂਛ ਵੀ ਥੱਲੇ ਥੋੜੀ ਜਿਹੀ ਚਿੱਟੀ ਹੈ, ਮੋਹਰਾ ਦੇ ਵਿੱਚ ਆ ਗਈ ਸੱਜਣੋ। ਜੇ ਆਪਾਂ ਹੁਣ ਬਾਈ ਆਪਣੇ ਘਰ ਦੀ ਗੱਲ ਕਰੀਏ।
ਵੱਡਾ ਗੁਰਦੁਆਰਾ ਬੋੜਾਂ ਵਾਲਾ ਅੱਡਾ ਬਾਈ।
ਠੀਕ ਹੈ, ਨਾਂ ਕੀ ਹੈ ਬਾਈ ਆਪਣਾ?
ਨਾਮ ਮੇਲਾ ਲੰਬਰਦਾਰ ਜੀ।
ਮੇਲਾ ਨੰਬਰਦਾਰ ਆ। ਬਾਈ, ਇੱਕ ਨਾ ਆਪਣਾ ਫੋਨ ਨੰਬਰ ਦੱਸੋ ਕਿੰਨਾ ਹੈ?
ਬਾਹਠ ਅੱਠ ਉਣੰਜਾ ਛੱਬੀ ਨੌਂ ਅਠਾਨਵੇਂ।
ਹਾਂਜੀ ਬਾਈ। ਇੱਕ ਵਾਰੀ ਹੋਰ ਬੋਲ ਦਿਓ ਬਾਈ।
ਬਾਹਠ ਅੱਠ ਉਣੰਜਾ ਛੱਬੀ ਨੌਂ ਅਠਾਨਵੇਂ।
ਹਾਂਜੀ। ਲਓ ਵੀ ਸੱਜਣੋ, ਆ ਬਾਈ ਦਾ ਫੋਨ ਨੰਬਰ ਆ ਗਿਆ ਤੇ ਥੱਲੇ ਚੱਲੀ ਵੀ ਜਾਂਦਾ ਹੈ। ਤੋਕੜ ਗੱਭਣ ਨਾਗ ਹੈ ਤੇ ਮੰਗ ਬਹੁਤ ਸੀ, ਫੋਨ ਕਾਲ ਬਹੁਤ ਆਉਂਦੇ ਆ। ਆ ਖੜੀ ਆ ਸੱਜਣੋ, ਚੈੱਕ ਕਰ ਲਓ ਤੁਹਾਨੂੰ ਆਪਾਂ। ਮਾਗਰ ਆ ਗਿਆ ਇਹਦੇ ਕੱਟਾ, ਦੋ ਮਹੀਨਿਆਂ ਤੋਂ ਉੱਪਰ ਗੱਭਣ ਹੈਗੀ, ਚੈੱਕ ਪਾਸ ਹੈ, ਅਗਲਾ ਆਪਦੀ ਤਸੱਲੀ ਵੀ ਕਰਾ ਸਕਦਾ ਹੈ ਸੌਦਾ ਕਰਕੇ। ਜੇ ਬਾਈ ਹੁਣ ਆਪਾਂ ਰੇਟ ਦੀ ਗੱਲ ਕਰੀਏ, ਰੇਟ?
ਰੇਟ ਬਾਈ ਫੋਨ ਤੇ ਕਰਾਂਗੇ।
ਠੀਕ ਹੈ, ਜਾਇਜ਼ ਹੋਊ ਬਾਈ?
ਜਾਇਜ਼ ਹੋਊ ਬਾਈ, ਜਾਇਜ਼।
ਠੀਕ ਹੈ, ਮਾਨਤਾਨ ਹੋਊਗਾ ਭਰਾ ਰੇਟ ਚੋਂ?
ਮਾਨਤਾਨ ਕਰਾਂਗੇ ਜੀ।
ਲਓ ਵੀ ਸੱਜਣੋ, ਕਹਿੰਦਾ ਜਾਇਜ਼ ਰੇਟ ਕਰਾਂਗੇ। ਤੋਕੜ ਗੱਭਣ ਆ ਗਈ, ਚੰਗੀ ਘਰੇਲੂ ਪਰਿਵਾਰ ਹੈ, ਵਪਾਰ ਦਾ ਕੰਮ ਤਾਂ ਨਹੀਂ?
ਨਾ, ਵਪਾਰ ਦਾ ਕੋਈ ਕੰਮ ਨਹੀਂ।
ਕੋਈ ਵਪਾਰ ਦਾ ਕੰਮ ਨਹੀਂ। ਜੇ ਹੁਣ ਆਪਾਂ ਤੁਹਾਨੂੰ ਤੁਰਦੀ ਤੇ ਨਿਗਾਹ ਮਰਵਾਵਾਂਗੇ ਸੱਜਣੋ, ਤੁਰਦੀ ਨੂੰ ਕਰ ਲਿਓ ਚੈੱਕ। ਤੋਰ ਦੇ ਬਾਈ। ਲਓ ਵੀ ਤੁਰਦੀ ਨੂੰ ਕਰ ਲਿਓ ਚੈੱਕ ਕਰਮ ਵਾਲੀ ਨੂੰ, ਪਲੀ ਹੋਈ ਹੈ, ਚੰਗੀ ਹੈ ਤੇ ਲਿਓਟੀ ਲੂਟੀ ਬਹੁਤ ਸੋਹਣੀ ਹੈਗੀ। ਹਵਾਨਾ ਢਿੱਲਾ ਢੁੱਲਾ ਬਹੁਤ ਹੈ, ਹਵਾਨੇ 'ਚ ਬਹੁਤ ਚੰਗੀ ਹੈ। ਮੋੜ ਲਿਆ ਬਈ। ਪਤਲੇ ਪਿੰਡੇ ਜਾ ਗਈ, ਕੱਲਾ ਕੱਲਾ ਅੰਗ ਦਿਖਾਉਂਦੀ ਆ ਸੱਜਣੋ ਤੁਰਦੀ ਦੇ। ਆਪਾਂ ਤੁਹਾਨੂੰ ਵੀਡੀਓ ਦਿਖਾਤੀ ਤੇ ਇੱਕ ਗੱਲ ਆਪਾਂ ਬਾਈ ਨਾਲ ਹੋਰ ਵੀ ਕਰਦੇ ਆ ਡਿਟੇਲ। ਬਾਈ, ਜੇ ਹੁਣ ਇਹਦਾ ਸੂਆ ਪੁੱਛੀਏ, ਕਿੰਨਵਾਂ ਸੂਆ?
ਸੂਆ ਬਾਈ ਦੂਜੇ ਸੂਏ, ਤੀਜੇ ਸੂ।
ਐਤਕੀ ਤੀਜੇ ਸੂ?
ਹਾਂ।
ਠੀਕ ਹੈ, ਲਓ ਵੀ ਬਾਈ ਕਹਿੰਦਾ ਦੋ ਸੂਏ ਸੂਈ ਹੋਈ ਆ। ਘਰ ਦੀ ਆ ਬਾਈ?
ਘਰ ਦੀ ਆ, ਘਰ ਦੀ ਆ ਬਾਈ।
ਕਿੰਨੇ ਦੁੱਧ ਤੇ ਚੱਲੀ ਆ ਜਮਾ?
ਬਾਰਾਂ ਲੀਟਰ ਦੁੱਧ ਦਿੱਤਾ ਬਾਈ।
ਪੂਰਾ ਓਟ ਦਾ ਬਾਰਾਂ ਲੀਟਰ।
ਹਾਂ, ਬਾਰਾਂ ਲੀਟਰ ਦੁੱਧ ਦਿੱਤਾ।
ਠੀਕ ਹੈ, ਲਓ ਸੱਚੀ ਸੁੱਚੀ ਬੋਲੀ ਬੋਲਣ ਵਾਲੇ ਬੰਦੇ ਨਾ, ਖੇਤੀਬਾੜੀ ਕਰਨ ਵਾਲਾ ਘਰੇਲੂ ਪਰਿਵਾਰ ਹੈ। ਬਾਰਾਂ ਲੀਟਰ ਦੁੱਧ ਕਹਿੰਦਾ ਸੱਜਰ ਨੇ ਕੱਢਿਆ। ਦੁੱਧ ਵਾਲੀਆਂ ਪਾਈਪਾਂ ਪੂਪਾਂ ਜੇ ਤੁਹਾਨੂੰ ਮੈਂ ਦਿਖਾਵਾਂ ਨਾ ਕਰਮ ਵਾਲੀ ਦੀਆਂ, ਪਤਲੇ ਪਿੰਡੇ ਜਾ ਗਈ ਤੇ ਆ ਵੀ ਚੰਗੀ ਗਈ ਸੱਜਣੋ। ਤੋਕੜ ਗੱਭਣ, ਮਾਗਰ ਆ ਗਿਆ ਮੇਲ ਕਾਫ।
ਬਾਕੀ ਆਪਾਂ ਤੁਹਾਨੂੰ ਸ਼ਾਰਟ ਵੀਡੀਓ ਦੀ ਡਿਟੇਲ ਆਪਾਂ ਦੇ ਦਿਆਂਗੇ। ਬਾਈ, ਇੱਕ ਗੱਲ ਆਪਾਂ ਹੋਰ ਕਰੀਏ, ਇੱਕ ਨਾਗ ਆਪਣੇ ਕੋਲੇ ਹੋਰ ਵਿਕਿਆਊ ਦੱਸਿਆ ਤਾਂ, ਉਹ ਕਿਹੜਾ ਨਾਗ ਆ ਬਾਈ?
ਗਾਂ ਬਾਈ ਆਪਣੇ ਕੋਲੇ।
ਅੱਛਾ, ਜਿਹੜੀ ਉਹ ਸਿਰੇ ਤੇ ਖੜੀ ਆ।
ਹਾਂਜੀ।
ਲੈ ਇੱਕ ਬਾਈ ਕੋਲੇ ਨਗ ਹੋਰ ਵਿਕਿਆਊ ਹੈ, ਆ ਆ ਗਈ ਗਾਂ ਸੱਜਣੋ। ਕੀ ਡਿਟੇਲ ਆ ਬਾਈ ਇਹਦੀ? ਸੂਆ ਕਿੰਨਵਾਂ ਦਾ?
ਸੂਆ ਬਾਈ ਦੂਜਾ, ਡੂਢ ਕੁ ਮਹੀਨੇ ਦੀ ਸੂਈ ਆ, ਬਸਰੂ ਮਰ ਗਿਆ।
ਠੀਕ ਹੈ। ਦੁੱਧ ਠੀਕ ਹੈ, ਡੂਢ ਮਹੀਨੇ ਸੂਈ, ਦੁੱਧ ਕਿੰਨਾ ਤਿਆਰ ਆ ਬਾਈ?
ਦੁੱਧ ਚੌਦਾਂ ਲੀਟਰ ਬਾਈ।
ਚੌਦਾਂ ਲੀਟਰ ਹੁਣ ਤਸੱਲੀ ਕਰਾ ਦੇਗਾ?
ਹਾਂ, ਜਮਾ ਡੱਬੇ ਭਰ ਕੇ ਲੈ ਜੇ ਬਾਈ।
ਠੀਕ ਹੈ, ਕੋਈ ਸੀਮਨ ਵਗੈਰਾ?
ਸੀਮਨ ਵਗੈਰਾ ਕੋਈ ਕੋਈ ਨਹੀਂ ਭਰਾਇਆ ਬਾਈ।
ਠੀਕ ਹੈ, ਤਾਰਾਂ ਤੱਪਾ ਦਿੱਤਾ ਭਰਾ?
ਕੇਰਾਂ ਆ ਕੇ ਮੁੜ ਗਈ ਬਾਈ ਹੀਟ ਚ।
ਠੀਕ ਹੈ, ਜੇ ਬਾਈ ਹੁਣ ਆਪਾਂ ਇਹਦੀ ਗੱਲ ਕਰੀਏ, ਦੂਜੇ ਸੂਏ ਸੂਈ ਆ ਹਨਾ, ਤੇ ਪਹਿਲਾਂ ਨੇ ਦੁੱਧ ਕਿੰਨਾ ਕੱਢਿਆ?
ਹਾਂਜੀ। ਪਹਿਲਾਂ ਨੇ ਦੁੱਧ ਇਹਨੇ ਕੱਢਿਆ ਬਾਈ ਅਠਾਰਾਂ ਵੀਹ ਲੀਟਰ।
ਲਓ ਵੀ ਸੱਜਣੋ, ਅੰਡਰ ਕੁਆਲਿਟੀ ਬਹੁਤ ਸੋਹਣੀ ਹੈ, ਚਾਰੇ ਥਣ ਲੰਮਾ ਚਵਾਈ ਵਾਲਾ ਤੇ ਮੋਟਾ ਥਣ ਲੱਗਿਆਗਾ। ਆ ਦਿਖਾ ਦਈਏ ਜੇ ਤੁਹਾਨੂੰ ਆਪਾਂ, ਅਗਾੜੀ ਪਛਾੜੀ ਵੀ ਚੰਗੀ ਹੈਗੀ, ਦੁੱਧ ਦੀ ਕੁਆਲਿਟੀ ਵਾਲੀ ਆ ਗਈ। ਆ ਵੀ ਕਾਲੀ ਗਈ ਤੇ ਬਿਸਕੁਟ ਕਰਨ ਲੱਗਿਆਗਾ, ਕੋਨੀ ਆ ਸੱਜਣੋ। ਇਹ ਬਾਈ ਦਾ ਨਗ ਇੱਕ ਦੂਜੇ ਨੰਬਰ ਵਾਲਾ ਇਹ ਆ ਗਿਆ ਗਾਂ ਦਾ ਜਿਹੜਾ ਬਕਿਆਊ ਹੈਗਾ। ਜੇ ਹੁਣ ਆਪਾਂ ਇਹਦੇ ਰੇਟ ਦੀ ਗੱਲ ਕਰੀਏ, ਇਹਦਾ ਰੇਟ ਕੀ ਕਰਦਾ?
ਰੇਟ ਇਹਦਾ ਬਿਆਲੀ ਹਜ਼ਾਰ ਆ ਬਾਈ।
ਇਹਦਾ ਬਿਆਲੀ ਹਜ਼ਾਰ ਰੁਪਇਆ ਰੇਟ ਕਰ ਦਿਓ।
ਹਾਂ ਬਾਈ।
ਥਣਾ ਥੁਣਾ ਦੀ ਸਾਫ ਆ ਬਾਈ?
ਜਮਾ ਓਕੇ, ਅਗਲਾ ਤਸੱਲੀ ਕਰਕੇ ਲੈ ਕੇ ਜਾਵੇ ਬਾਈ।
ਲਓ ਵੀ ਘਰੇਲੂ ਪਰਿਵਾਰ ਹੈ ਸੱਜਣੋ, ਕੋਈ ਵਪਾਰ ਦਾ ਕੰਮ ਨਹੀਂ। ਇਹਨਾਂ ਕੋਲੇ ਇੱਕ ਨਗ ਆ ਗਾਂ ਵਿਕਾਊ ਹੈ। ਬਾ ਹੁਣ ਬਾਈ ਕਿੰਨਾ ਤਿਆਰ ਆ ਦੁੱਧ?
ਚੌਦਾਂ ਲੀਟਰ ਬਾਈ।
ਚੌਦਾਂ ਲੀਟਰ ਦੋਨੇ ਡੰਗ ਮਿਲਦੀ ਆ ਭਰਾ?
ਹਾਂ, ਦੋਨੇ ਡੰਗ ਬਾਈ।
ਚੌਦਾਂ ਲੀਟਰ ਦੁੱਧ ਓਟ ਦਾ ਤਸੱਲੀ ਵਾਲਾ ਤਿਆਰ ਹੈ। ਲੈ ਲਓ ਵੀ ਤੁਰਦੀ ਨੂੰ ਕਰ ਲਓ ਚੈੱਕ ਸੱਜਣੋ, ਕਰਮ ਵਾਲੀ ਚੰਗੀ ਹੈ ਤੇ ਲਿੱਸੀ ਲੁੱਸੀ ਵੀ ਹੈ ਨਹੀਂ, ਪਲੀ ਹੈਗੀ, ਬਹੁਤ ਵਧੀਆ ਹੈਗੀ। ਅੰਡਰ ਕੁਆਲਿਟੀ ਦੇਖ ਲਓ, ਦੋਨੇ ਪਾਸੇ ਅੰਡਰ ਮਾਰਦੀ ਹੈ, ਲਿਓਟੀ ਬਹੁਤ ਸੋਹਣੀ ਲੱਗੀ ਹੋਈ ਹੈ। ਜੇ ਮੈਂ ਤੁਹਾਨੂੰ ਜ਼ੂਮ ਜਾ ਕਰਕੇ ਦਿਖਾਵਾਂ ਨਾ ਕਰਮ ਵਾਲੀ ਨੂੰ, ਜਾਂ ਚਾਰੇ ਥਣ ਲੰਮੇ ਆ, ਚਵਾਈ ਵਾਲੇ ਸੌਖੇ ਹੁੰਦੇ ਆ ਜਿਹੜੇ, ਤੇ ਬਹੁਤ ਜ਼ਿਆਦਾ ਅੰਡਰ ਸੋਹਣਾ ਲੱਗਿਆ। ਤੁਰਦੀ ਨੂੰ ਕਰ ਲਓ ਚੈੱਕ ਸੱਜਣੋ, ਚੰਗੀ ਹੈ। ਬਾਕੀ ਆਪਣੀਆਂ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ। ਇੱਕ ਬਾਈ ਕੋਲੇ ਆ ਗਈ ਤੋਕੜ ਗੱਭਣ, ਦੂਜਾ ਨਗ ਇਹ ਵਿਕਾਊ ਹੈ। ਵੀਡੀਓ ਦੇਖਣ ਲਈ ਧੰਨਵਾਦ ਸੱਜਣੋ।